Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਾਦੀਆਂ ਦੇ ਨਜ਼ਦੀਕ ਪੈਂਦੇ ਪਿੰਡ ਚੀਮਾ ਖੁੱਡੀ ਵਿਖੇ ਦਿੱਲੀ ਕਟੜਾ ਐਕਸਪ੍ਰੈਸ ਵੇਅ ਦੀ ਜ਼ਮੀਨ ਐਕਵਾਇਰ ਨੂੰ ਲੈ ਕੇ ਪ੍ਰਸ਼ਾਸਨ ਅਤੇ ਕਿਸਾਨਾਂ ਵਿੱਚ ਤਣਾਅਪੂਰਵਕ ਮਾਹੌਲ ਬਣਿਆ ਹੋਇਆ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਸੀਨੀਅਰ ਮੀਤ ਪ੍ਰਧਾਨ ਚਿਰਮਲ ਸਿੰਘ ਬੱਜੂਮਾਨ ਦੀ ਅਗਵਾਈ ਹੇਠ ਸੈਂਕੜਿਆਂ ਦੀ ਗਿਣਤੀ ਵਿੱਚ ਕਿਸਾਨਾਂ ਵੱਲੋਂ ਐਕਸਪ੍ਰੈਸ ਵੇਅ ਦੀ ਜ਼ਮੀਨ ਐਕਵਾਇਰ ਕਰਨ ਆਏ ਪ੍ਰਸ਼ਾਸਨ ਦਾ ਧਰਨਾ ਲਗਾ ਕੇ ਵਿਰੋਧ ਕੀਤਾ ਜਾ ਰਿਹਾ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹੇ ਗੁਰਦਾਸਪੁਰ ਦਾ ਸੀਨੀਅਰ ਮੀਤ ਪ੍ਰਧਾਨ ਝਿਰਮਲ ਸਿੰਘ ਬੱਜੂਮਾਨ। ਅੱਜ ਪ੍ਰਸ਼ਾਸਨ ਨੇ ਸਵੇਰ 5 ਵਜੇ ਨੰਗਲ ਝੌਲ ਦੇ ਪਿੰਡ ਦੇ ਵਿੱਚ 4.25 ਕਿੱਲੇ ਕਣਕ ਵਾਹਤੀ ਹੈ, ਜਿਹੜਾ ਕਿ ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲਿਆ ਕੁਛ। ਜਦੋਂ ਅਸੀਂ ਉੱਥੇ ਪਹੁੰਚੇ ਹਾਂ, ਡੱਕਿਆ, ਓਨੇ ਚਿਰ ਉਹਨਾਂ ਕਣਕ 1.25 ਕਿੱਲੇ ਵਾਹਤੀ ਆ, ਉਹਦਾ ਕੋਈ ਪੈਸਾ ਨਹੀਂ ਮਿਲਿਆ। ਇੱਥੇ ਆ ਕੇ ਜਿੱਥੇ ਆਪਾਂ ਹੁਣ ਖਲੋਤੇ ਮੌਜੂਦ ਹਾਂ, ਇੱਥੇ ਇਹਨਾਂ ਨਾਲ ਫੈਸਲਾ ਕਰਤਾ ਸੀ ਅਸੀਂ ਵੀ ਤੁਸੀਂ ਜਿੰਨਾ 5 ਲੱਖ ਰੁਪਈਆ ਦਾ ਮੈਂ ਸੇ ਲਿਆ ਮਾਲਕ ਹੈ ਪੈਲੀ ਦਾ, ਉਹਨੂੰ ਅਸੀਂ ਆਖਿਆ ਵੀ ਜਿੰਨੇ ਇੰਨੇ ਪੈਸੇ ਲਏ ਤੁਸੀਂ ਵਾਹ ਲਓ, ਜਿੰਨਾ ਥਾਂ ਬਣਦਾ ਵਾ, ਉਹਦੀ ਵੀਡੀਓ ਸਾਡੇ ਕੋਲ ਆ ਵੀ ਤੁਸੀਂ ਵਾਹ ਲਓ, ਪ੍ਰਸ਼ਾਸਨ ਨੂੰ ਆਖਿਆ। ਉਹ ਵੀ ਹੋ ਗਿਆ ਨਜਾਇਜ਼। ਉੱਥੋਂ ਜਿਹੜੀ ਕਣਕ ਵਾਹੀ ਆ, ਉਹ ਅਸੀਂ ਨਹੀਂ ਵਗਣ ਦੇਣੀ, ਕਿਉਂਕਿ ਲੋਕ ਜਿਹੜੇ ਆ ਕਣਕ ਨੂੰ ਸਿੱਟੇ ਤੇ ਆਈ ਆ। ਲੋਕਾਂ ਨੇ ਬੜਾ ਮਿਹਨਤ ਦੇ ਨਾਲ ਬੀਜ ਮੁੱਲ ਲੈ ਕੇ ਖਾਦਾਂ ਪਾਈਆਂ, ਵਾਹੀਆਂ ਦਿੱਤੀਆਂ ਤੇ ਆਪਾਂ ਕਣਕ ਲਾਈ ਆ। ਉਹ ਹੁਣ ਕਣਕ ਜਿਹੜਾ ਪ੍ਰਸ਼ਾਸਨ ਆ, ਇਹੋ ਪ੍ਰਸ਼ਾਸਨ ਜਿਹੜਾ ਭਗਵੰਤ ਮਾਨ ਆ, ਇਹ ਆਂਹਦਾ ਮੈਂ ਧਰਨਾ ਨਹੀਂ ਕਿਤੇ ਲੱਗਣ ਦਊਂਗਾ। ਤੇ ਹੁਣ ਪੂਰੇ ਪੰਜਾਬ 'ਚ ਧਰਨੇ ਹੀ ਧਰਨੇ ਆ, ਜਿੱਥੇ ਵੇਖ ਲਓ ਉੱਥੇ ਹੀ ਧਰਨੇ ਲੱਗੇ ਆ। ਹੁਣ ਆਹ ਜਿਹੜਾ ਵਾ ਸਾਡੀ ਇੱਕ ਜ਼ਮੀਨ ਮਾਂ ਹੁੰਦੀ ਯਾਰ, ਸਾਨੂੰ ਪੁੱਛੇ ਤੋਂ ਬਗੈਰ ਕਿਉਂ ਵਾਹਲੇ ਕੋਈ? ਪਹਿਲੋਂ ਪ੍ਰਸ਼ਾਸਨ ਨੂੰ ਜਾਂ ਇੱਕ ਕਾਨੂੰਨ ਆ ਕਿ ਪਹਿਲੋਂ ਮਾਲਕ ਨੂੰ ਆਪਣੇ ਨਾਲ ਹੱਕ 'ਚ ਕਰਨਾ, ਫੇਰ ਆਪਾਂ ਕੁਛ ਕਰ ਸਕਦੇ ਆ। ਇਸ ਕਰਕੇ ਪ੍ਰਸ਼ਾਸਨ ਚੜ੍ਹਾ ਕੇ ਲਿਆਂਦਾ। ਵੇਖੋ, ਆਹ ਲੋਕ ਇੱਥੇ ਬੈਠੇ ਆ, ਉੱਥੇ ਵੀ ਸਾਡਾ ਮੋਰਚਾ ਲੱਗਾ ਸ਼ੰਭੂ, ਪਰ ਪਿੱਛੇ ਅਸੀਂ ਤਿੰਨ ਟੀਮਾਂ ਬਣਾਈਆਂ। ਇਸੇ ਕਰਕੇ ਸਾਨੂੰ ਪਤਾ ਵਾ ਵੀ ਇਹ ਸਰਕਾਰਾਂ ਕੀ ਕਰਦੀਆਂ। ਤਿੰਨਾਂ ਦੋ ਟੀਮਾਂ ਇੱਥੇ ਚੱਲਣ ਡਈਆਂ ਕੰਮ, ਉਹ ਇੱਕ ਟੀਮ ਉੱਥੇ ਵਾੜੀ ਆ, ਪਿੱਛੇ ਬਿਠਾ ਲਈ ਇੱਕ ਟੀਮ। ਇੱਥੋਂ ਸਾਨੂੰ ਕੋਈ ਵੀ ਪ੍ਰਸ਼ਾਸਨ ਹਰਕਤ ਕਰਦਾ, ਸਾਡੇ ਤੇ ਨਜਾਇਜ਼ ਕਰਦਾ ਵਾ, ਤੇ ਉਸੇ ਵੇਲੇ ਜੀਟੀ ਰੋਡ ਜਿਹੜਾ ਬੰਦ ਕੀਤਾ ਜਾਊਗਾ। ਜਿੰਨਾ ਚਿਰ ਸਾਡੇ ਨਾਲ ਕੋਈ ਫੈਸਲਾ ਨਹੀਂ ਹੁੰਦਾ, ਪੈਲੀ ਇੱਕ ਮਰਲਾ ਵੀ ਨਹੀਂ ਵਾਹੁਣ ਦੇਣੀ ਹੁਣ ਇਹਨਾਂ ਨੂੰ। ਪਹਿਲੋਂ ਤਾਂ ਅਸੀਂ ਆਹ ਫੈਸਲਾ ਕਰ ਲਿਆ, ਤੁਹਾਨੂੰ 1.5 ਕਨਾਲ ਛੱਡ ਦਿੰਦੇ ਆ, ਹੁਣ ਇੱਕ ਅਸੀਂ ਮਰਲਾ ਵੀ ਨਹੀਂ ਵਾਹੁਣ ਦੇਣੀ। ਜੋ ਫੈਸਲਾ ਕਰਨਾ ਪ੍ਰਸ਼ਾਸਨ ਦੇ ਹੱਥ ਆ, ਜੋ ਵੀ ਕਰੂਗਾ ਤੇ ਸਰਕਾਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਧੰਨਵਾਦ।
ਇਹ ਬਟਾਲਾ ਸਬ ਡਿਵੀਜ਼ਨ ਵਿੱਚ ਸ਼੍ਰੀ ਹਰਗੋਬਿੰਦਪੁਰ ਵਿਖੇ ਅੱਜ ਅਸੀਂ ਆਏ ਹਾਂ, ਜੋ ਇਹ ਨੈਸ਼ਨਲ ਹਾਈਵੇ ਬਣ ਰਿਹਾ ਤੇ ਉਹ ਹਾਈਵੇ ਅਥਾਰਟੀਜ਼ ਨੂੰ ਪ੍ਰੋਬਲਮ ਆ ਰਹੀ ਸੀ। ਕੁਝ ਜਿਹੜੇ ਲੈਂਡ ਓਨਰਸ ਹੈਗੇ ਆ, ਮਾਲਕ ਹੈ ਜਿਹੜੇ ਜ਼ਮੀਨ ਦੇ, ਉਹ ਉਹਨਾਂ ਨੂੰ ਕੰਮ ਨਹੀਂ ਸੀ ਕਰਨ ਦੇ ਰਹੇ ਤੇ ਜੋ ਅੜਿੱਕਾ ਪੈ ਰਿਹਾ ਸੀਗਾ, ਉਸ ਕਰਕੇ ਅਸੀਂ ਪੁਲਿਸ ਫੋਰਸ ਦੇ ਨਾਲ ਇੱਥੇ ਆਏ ਹਾਂ ਕੰਮ ਕਰਵਾਉਣ ਵਾਸਤੇ ਉਹਨਾਂ ਦਾ। ਨਹੀਂ, ਨਹੀਂ, ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਜੋ ਵੀ ਹੋ ਰਿਹਾ ਕੰਮ ਨੈਸ਼ਨਲ ਹਾਈਵੇ ਦਾ ਹੋ ਰਿਹਾ ਜੀ, as per act, as per rules ਹੀ ਹੋ ਰਿਹਾ। ਕੋਈ ਵੀ ਇਦਾਂ ਦਾ ਕੰਮ ਨਹੀਂ ਹੋ ਰਿਹਾ ਨੈਸ਼ਨਲ ਹਾਈਵੇ ਵੱਲੋਂ ਜਿਹੜਾ ਕਿ ਕਾਨੂੰਨ ਦੀ ਉਲੰਘਣਾ ਕਰਕੇ ਹੋ ਰਿਹਾ। ਸਾਰੇ ਦਾ ਕਲੀਅਰ ਹੈ, ਜਿੱਥੇ ਜਿੱਥੇ ਨੈਸ਼ਨਲ ਹਾਈਵੇ ਕੰਮ ਕਰ ਰਿਹਾ, ਸਾਰੇ ਦਾ ਕਲੀਅਰ ਹੈਗਾ ਔਰ ਲੀਗਲੀ ਕੰਮ ਕਰ ਰਿਹਾ। ਕੋਈ ਕਿਸੇ ਕਿਸਮ ਦਾ ਲੀਗਲ ਦੀ ਕੋਈ ਰੂਲ ਦੀ ਕੋਈ ਵਾਇਲੇਸ਼ਨ ਨਹੀਂ ਹੋ ਰਹੀ ਕਿਤੇ।
ਤੇ ਸਰ, ਕਿਸਾਨ
ਇਸ਼ੂਜ਼ ਹੈਗੇ ਕਈਆਂ ਦਾ, ਕਹਿੰਦੇ ਕਿ ਸਾਨੂੰ ਪੇਮੈਂਟ ਜ਼ਿਆਦਾ ਮਿਲਣੀ ਚਾਹੀਦੀ ਹੈ। ਉਹਦੇ ਵਾਸਤੇ ਇੱਕ ਲੀਗਲ ਰੈਮੇਡੀ ਹੈ। ਕੋਈ ਵੀ ਕਿਸਾਨ ਹੈ ਜਾਂ ਕੋਈ ਵੀ ਵਿਅਕਤੀ ਹੈ ਜਿਹਦੀ ਜ਼ਮੀਨ ਐਕਵਾਇਰ ਹੋਈ ਹੈ, ਅਗਰ ਉਹਨੂੰ ਲੱਗਦਾ ਹੈ ਕਿ ਕਾਲਾ ਨੇ ਪੇਮੈਂਟ ਉਨੀ ਨਹੀਂ ਦਿੱਤੀ ਜਿੰਨੀ ਉਹ ਚਾਹੁੰਦੇ ਸੀ, ਤੇ ਉਹ ਫਿਰ ਆਰਬਿਟ੍ਰੇਸ਼ਨ 'ਚ ਉੱਪਰ ਕਮਿਸ਼ਨਰ ਸਾਹਿਬ ਦੀ ਕੋਰਟ 'ਚ ਜਾ ਸਕਦੇ ਆ। ਉਸ ਤੋਂ ਬਾਅਦ ਉਹ ਸੈਸ਼ਨ ਕੋਰਟ 'ਚ ਜਾ ਸਕਦੇ ਆ, ਉਸ ਤੋਂ ਬਾਅਦ ਹਾਈ ਕੋਰਟ ਹੈ। ਕਈ ਤਰੀਕੇ ਅੱਗੇ ਰਿਲੀਫ ਲੈਣ ਦੇ।